ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਜੋ Akaal Old Cycle page ਨਾਲ ਜੁੜੇ ਆ ਤੇ ਅੱਜ 14 2025 ਤੇ ਕਰਦੇ ਆ ਗੱਲਬਾਤ ਕਿੱਥੋਂ ਆਏ ਸਾਈਕਲ ਲੈਣ ਤੇ ਕਿਹੜਾ ਆਪਾਂ ਸਾਈਕਲ ਦਿੱਤਾ ਇਹਨਾਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਆਏ ਤੇ ਕਿਹੜਾ ਸਾਈਕਲ ਲਿਆ ਤੁਸੀਂ?
ਅਸੀਂ ਸ਼ੇਰਗੜ੍ਹ ਚੀਮੇ ਤੋਂ ਆਏ ਹਾਂ ਜੀ।
ਹਾਂਜੀ।
ਤੇ ਸਾਨੂੰ ਪਤਾ ਲੱਗਿਆ ਕਿ ਵੀਰ ਬਹੁਤ ਵਧੀਆ ਸਾਈਕਲ ਰੱਖਦੇ ਨੇਗੇ।
ਹਾਂਜੀ ਵੀਰੇ।
ਤੇ ਸਾਨੂੰ ਜਿਉਂ ਹੀ ਪਤਾ ਲੱਗਿਆ, ਬੱਚਿਆਂ ਦੀ ਡਿਮਾਂਡ ਸੀਗੀ ਸਾਈਕਲ ਲੈਣਾ।
ਹਾਂਜੀ।
ਤੇ ਅਸੀਂ ਪਹਿਲੇ ਝਟਕੇ ਆ ਗਏ, ਅੱਜ ਆਹ ਸਾਈਕਲ ਖਰੀਦਿਆ ਬਾਈ ਤੋਂ।
ਠੀਕ ਹੈ।
ਬਹੁਤ ਵਧੀਆ ਲੱਗਿਆ ਹੈਗਾ।
ਠੀਕ ਹੈ ਜੀ। ਤੇ ਵੀਰੇ ਜਿਵੇਂ ਟਰਾਈ ਵਗੈਰਾ ਲਈ ਆਪਾਂ ਸਾਈਕਲਾਂ ਦੀ ਤੇ ਕਿਵੇਂ ਸਮੂਥ ਲੱਗੇ ਚਲਾਉਣ ਦੇ ਵਿੱਚ, ਕਿਵੇਂ ਲੱਗਿਆ?
ਬਹੁਤ ਵਧੀਆ।
ਠੀਕ ਹੈ ਜੀ।
ਤੇ ਸਾਨੂੰ ਕੋਈ ਲੱਗਿਆ ਹੀ ਨਹੀਂ ਵੀ ਇਦਾਂ ਦਾ ਕੋਈ ਉਹ ਹੈਗਾ।
ਠੀਕ ਹੈ ਵੀਰੇ, ਠੀਕ ਹੈ ਜੀ। ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਬਲਜੀਤ ਸਿੰਘ ਜੀ, ਗੱਲ ਇਹ ਆ ਵੀ ਇਹ ਸਾਡੇ ਲੈਕਚਰਰ ਫਿਜ਼ੀਕਲ ਸਰਦਾਰ ਮਨਦੀਪ ਸਿੰਘ ਭੋਗੀਵਾਲ ਸਕੂਲ ਤੋਂ।
ਹਾਂਜੀ। ਹਾਂਜੀ।
ਪਿੰਡ ਇਹਨਾਂ ਦਾ ਚੀਮਾ ਤੇ ਇਹਨਾਂ ਦੇ ਇਹ ਦੋਨੇ ਬੱਚੇ ਨੇ।
ਠੀਕ ਹੈ ਜੀ।
ਇਹ ਲੁਧਿਆਣੇ ਗਏ ਸੀ ਸਰ ਕੱਲ ਸਪੈਸ਼ਲੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਕੱਲ ਸੰਡੇ ਹੋਣ ਕਰਕੇ ਇਹਨਾਂ ਨੂੰ ਜਿਹੜੀ ਆਪਣੀ ਮਾਰਕੀਟ ਆ, ਮੇਨ ਮਾਰਕੀਟ ਸਾਈਕਲ ਵਾਲੀ, ਉਹ ਬੰਦ ਮਿਲੀ।
ਹਾਂਜੀ। ਹਾਂਜੀ ਹਾਂਜੀ।
ਫਿਰ ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਡੀਕੈਥਲਨ ਤੇ ਜਾਓ, ਵੀ ਉੱਥੇ ਟਰਾਈ ਕਰੋ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਟ ਚਲੋ ਕੁਦਰਤੀ ਇਹਨਾਂ ਨੇ ਦੁਬਾਰੇ ਫੇਰ ਮਾਨਕੀ ਮੁੜ ਕੇ ਆਏ ਨੇ ਲੁਧਿਆਣਾ ਘੁੰਮ ਫਿਰ ਕੇ।
ਹਾਂਜੀ,
ਘੁੰਮ ਕੇ।
ਤੇ ਇਹਨਾਂ ਨੂੰ ਆਹ ਪਸੰਦ ਆਇਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਲਜੀਤ ਸਿੰਘ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਇਹ ਸਾਡੇ ਬੱਚਿਆਂ ਨੂੰ, ਛੋਟਿਆਂ ਨੂੰ।
ਨਹੀਂ ਨਹੀਂ, ਧੰਨਵਾਦ ਤੁਹਾਡਾ ਜੀ, ਤੁਹਾਡਾ। ਤੁਹਾਡਾ ਧੰਨਵਾਦ ਜੀ ਬਹੁਤ ਬਹੁਤ ਤੇ ਮੁਬਾਰਕਾਂ ਬੱਚਿਆਂ ਨੂੰ ਨਾ ਜੀ, ਨਵੇਂ ਸਾਈਕਲ ਦੀਆਂ
Thank you.
ਹਾਂਜੀ, Thank you, thank
ਮੁਬਾਰਕਾਂ ਬੱਚਿਆਂ ਨੂੰ। ਤੇ ਤੁਸੀਂ ਵੀ ਜਿਵੇਂ ਸਾਈਕਲਿੰਗ ਕਰਦੇ ਹੋ ਜੀ, ਕਿਵੇਂ ਆਪਣਾ ਫਿਰ ਥੋੜਾ ਜਿਹਾ ਦੋ ਚਾਨਣਾ ਪਾਓ ਥੋੜਾ ਜਿਹਾ।
ਨਹੀਂ ਸਰ, ਚਾਨਣਾ ਆਇਆ, ਸਾਡਾ ਗਰੁੱਪ ਬਹੁਤ ਵਧੀਆ ਜੀ।
ਨਹੀਂ ਕਰੋ। ਹਾਂਜੀ ਹਾਂਜੀ।
ਤੇ ਸਾਡੇ ਅੱਜ ਕੱਲ ਅਸੀਂ ਲੇਟੈਸਟ ਜਾ ਕੇ ਆਏ ਪਿੱਛੇ ਕਸੌਲੀ ਤੋਂ ਸਵਾਥੂ।
ਸਵਾਥੂ, ਠੀਕ ਹੈ ਜੀ।
ਸਵਾਥੂ ਤੋਂ ਪਹਿਲਾਂ ਅਸੀਂ ਗਏ ਸੀ।
ਠੀਕ ਹੈ ਜੀ।
ਤੇ ਅਸੀਂ 80 ਕਿਲੋਮੀਟਰ ਕੀਤਾ ਜੀ।
ਠੀਕ ਹੈ ਜੀ।
ਤੇ ਬਹੁਤ ਵਧੀਆ ਰਿਹਾ ਜੀ। ਸਾਡੇ ਕੋਲ ਅੱਜ ਕੱਲ ਟਰੈਕ ਸਾਈਕਲ ਨੇ।
ਠੀਕ ਹੈ ਜੀ।
ਮਾਰਲਨ 6।
ਮਾਰਲਨ 6, ਠੀਕ ਹੈ ਜੀ।
ਹਾਂਜੀ, ਮਾਰਲਨ 6। ਤੇ ਉਸ ਤੋਂ ਪਹਿਲਾਂ ਵੀ ਅਸੀਂ ਚਲਾਏ ਨੇ ਰੌਕ ਰਾਈਡਰ।
ਠੀਕ ਹੈ ਜੀ। ਠੀਕ ਹੈ ਜੀ।
ਵਧੀਆ, ਕੁੱਲ ਮਿਲਾ ਕੇ ਬਹੁਤ ਵਧੀਆ ਚੱਲ ਰਿਹਾ ਜੀ, ਸਾਡਾ ਬਹੁਤ ਵਧੀਆ ਗਰੁੱਪ ਆ।
ਨਹੀਂ ਨਹੀਂ, ਸੋਹਣਾ, ਬਹੁਤ ਵਧੀਆ, ਦੇਖਦੇ ਰਹਿੰਦੇ ਆ ਜੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਤੇ ਮਨਦੀਪ ਵੀਰੇ, ਇੱਕ ਜਿਵੇਂ ਆਪਣੀ ਜਨਰੇਸ਼ਨ ਨਵੀਂ ਆ ਤੇ ਉਹਨਾਂ ਲਈ ਕੀ ਕਹੋਗੇ?
ਜੀ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਆ ਡੇਲੀ ਮੋਟਰਸਾਈਕਲਾਂ ਤੇ ਘੁੰਮਦੇ ਆ ਬੱਚੇ ਗੱਡੀਆਂ 'ਚ, ਵੀ ਉਹਨਾਂ ਨੂੰ ਛੱਡ ਕੇ ਗਰਾਊਂਡਾਂ 'ਚ ਆਉਣਾ ਚਾਹੀਦਾ ਉਹਨਾਂ ਨੂੰ।
ਹਾਂਜੀ।
ਜੇ ਗਰਾਊਂਡ 'ਚ ਜਾਂਦੇ ਆ ਤਾਂ ਉਹਨਾਂ ਨੂੰ ਸਾਈਕਲਾਂ ਤੇ ਜਾਣਾ ਚਾਹੀਦਾ।
ਸਹੀ ਹੈ।
ਕਿਉਂਕਿ ਅਸੀਂ ਆਪਣੀ ਲਾਈਫ ਸਾਈਕਲਾਂ ਤੋਂ ਸਟਾਰਟ ਕੀਤੀ ਹੈਗੀ।
ਸਹੀ ਹੈ ਬਾਈ।
ਸਾਈਕਲਾਂ ਤੋਂ ਪਹੁੰਚ ਗਏ ਅਸੀਂ ਇੱਥੇ ਤੱਕ ਪਹੁੰਚੇ ਆਪਣੀ ਜੌਬ ਤੱਕ।
ਹਾਂਜੀ।
ਤੇ ਅਸੀਂ ਉਹਨਾਂ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ, ਉਹਨਾਂ ਜਿਹੜੇ ਯੰਗਸਟਰ ਨੇ, ਕਿ ਉਹ ਐਟਲੀਸਟ ਅਸੀਂ ਲੋਕਡਾਊਨ 'ਚ ਵੀ ਦੇਖਿਆ ਕਿੰਨੇ ਸਾਈਕਲ ਵਿਕੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਮੈਨੂੰ ਇਹ ਲੱਗਦਾ ਕਿ ਉਹ ਭੁੱਲ ਗਏ ਨੇ ਦੁਬਾਰਾ, ਫਿਰ ਮੋਟਰਸਾਈਕਲਾਂ ਤੇ ਆ ਗਏ ਨੇ। ਕਿਉਂ ਸਰ?
ਸਹੀ ਗੱਲ ਹੈ ਜੀ, ਹਾਂਜੀ।
ਤੇ ਐਟਲੀਸਟ ਸਾਨੂੰ ਫਿਜ਼ੀਕਲ ਐਕਸਰਸਾਈਜ਼ ਨਾਲ ਜੁੜਨਾ ਚਾਹੀਦਾ, ਇਸ ਲਈ ਇਹ ਸਾਈਕਲਾਂ ਤੇ ਜਾਣਾ ਚਾਹੀਦਾ ਸਾਨੂੰ। ਬਹੁਤ ਹੀ ਵਧੀਆ ਐਕਸਰਸਾਈਜ਼ ਹੈਗੀ।
ਸਹੀ ਹੈ।
ਜਿਮ ਜਾਂਦੇ ਜ਼ਰੂਰ ਨੇ।
ਜਿਮ ਜਾਂਦੇ ਨੇ ਉਹ ਸ਼ੋ ਹਾਂ, ਮੋਟਰਸਾਈਕਲ ਤੇ ਜਾਂਦੇ ਆ।
ਮੋਟਰਸਾਈਕਲ ਤੇ ਜਾਂਦੇ ਆ।
ਸਹੀ ਹੈ, ਹਾਂਜੀ ਹਾਂਜੀ।
ਤੇ ਉੱਥੇ ਜਾ ਕੇ ਅੰਦਰ ਸਾਈਕਲ ਚਲਾਉਂਦੇ ਆ।
ਹਾਂ, ਉੱਥੇ ਜਾ ਕੇ ਸਾਈਕਲ ਚਲਾਉਂਦੇ ਆ।
ਸਹੀ ਗੱਲ ਹੈ ਜੀ, ਕਿਉਂ ਐਵੇਂ ਆ, ਜਦੋਂ ਪਹਿਲਾਂ ਸਟਾਰਟਿੰਗ 'ਚ ਆਪਾਂ ਜਾਣ ਲੱਗੇ ਜੀ, ਆਪਾਂ ਸਾਈਕਲ ਤੇ ਜਾਵਾਂਗੇ, ਵਾਰਮ ਅਪ ਦੀ ਲੋੜ ਹੀ ਨਹੀਂ
ਸਾਨੂੰ ਸ਼ੋਅ ਆਫ ਛੱਡ ਕੇ ਐਟਲੀਸਟ ਇਹਨਾਂ ਚੀਜ਼ਾਂ ਤੇ ਫੋਕਸ ਕਰਨਾ ਚਾਹੀਦਾ ਕਿ ਐਟਲੀਸਟ ਸਾਈਕਲ ਹਰ ਇੱਕ ਘਰ ਦੇ, ਮਤਲਬ ਮੋਟਰ ਤੇ ਜਾਣਾ ਹੈ ਕੰਮ ਜਾਣਾ ਹੈ, ਬੱਸ ਸਟੈਂਡ ਜਾਣਾ ਹੈ ਅਸੀਂ, ਕਿਉਂ ਨਾ ਅਸੀਂ ਇਹਨਾਂ ਸਾਈਕਲਾਂ ਤੇ ਜਾਈਏ?
ਸਹੀ ਗੱਲ। ਸਹੀ ਹੈ ਵੀਰੇ।
ਸਾਡੀ ਸੇਵਿੰਗ ਹੈ, ਹਰ ਇੱਕ ਪਰਸਨ ਦੀ ਸੇਵਿੰਗ ਹੈ, ਨੀਡ ਹੈ, ਅੱਜ ਸਮੇਂ ਦੀ ਲੋੜ ਹੈਗੀ ਇਸ ਚੀਜ਼ ਦੀ।
ਸਹੀ ਹੈ ਵੀਰੇ, ਹਾਂਜੀ।
ਸਾਡਾ ਐਟਮੋਸਫੀਅਰ।
ਹਾਂ।
ਹਾਂਜੀ ਹਾਂ।
ਇਹ ਚੀਜ਼ ਦਾ ਧਿਆਨ ਰੱਖੀਏ ਅਸੀਂ।
ਤੇ ਕਰਾਂਗੇ।
ਪਹਿਲਾਂ ਸਿਹਤ ਜ਼ਰੂਰੀ ਹੈ, ਬਾਕੀ ਕੰਮ ਬਾਅਦ ਚ ਹੋਣੇ ਨੇ।
ਬਾਕੀ ਕੰਮ ਬਾਅਦ ਚ ਨੇ, ਸਹੀ ਗੱਲ ਹੈ ਜੀ।
ਸਿਹਤ ਨੂੰ ਧਿਆਨ ਰੱਖਣਾ। ਇੱਕ ਟਾਈਮ ਅਸੀਂ 24 ਘੰਟੇ 'ਚੋਂ 1 ਘੰਟਾ ਵੀ ਅਸੀਂ ਆਪਦੇ ਲਈ ਕੱਢ ਲਈਏ ਤਾਂ ਬਹੁਤ ਵੱਡੀ ਹੈ।
ਤੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ Akaal Old Cycle ਤੇ ਪਹੁੰਚੇ, ਬੜਾ ਮਾਣ ਦਿੰਦੇ ਹੋ ਤੁਸੀਂ ਸੰਦੌੜ ਸਕੂਲ ਤੇ ਬਾਈ ਮਨਦੀਪ ਨੂੰ ਤਾਂ ਪੁਰਾਣੇ ਜਾਣਦੇ, ਹਾਕੀ ਖੇਡਦੇ ਹੋ ਤੁਸੀਂ ਵੀ ਸਰ।
Thank you.
ਵਧੀਆ। ਤੇ ਆਪਾਂ ਸਾਈਕਲ ਦਿੱਤਾ Suncross ਦਾ ਡਬਲ ਡਿਸਕ ਬ੍ਰੇਕ ਹਾਈਬ੍ਰਿਡ ਦੇ ਵਿੱਚ ਤੇ ਬਹੁਤ ਸੋਹਣਾ ਸਾਈਕਲ ਆ ਇਹ, ਜਿਵੇਂ ਜਿਮ ਲਈ ਕਿਸੇ ਨੇ ਪਿੰਡ ਦੇ ਵਿੱਚ ਚਲਾਉਣਾ, 10-20 ਕਿਲੋਮੀਟਰ ਚਲਾਉਣਾ, ਸੈਰ ਕਰਨੀ ਆ, ਤੇ ਬਹੁਤ ਸੋਹਣਾ ਸਾਈਕਲ ਆ ਇਹ। ਤੇ ਆਪਣੇ ਸੇਲ ਵੀ ਹੁੰਦੇ ਆ, ਤੁਸੀਂ ਆਪਣੇ YouTube channel ਤੇ Akaal Old Cycle ਤੇ ਦੇਖ ਵੀ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਵੀਰੇ, ਸ਼ੁਕਰੀਆ ਜੀ Visit ਕਰਨ ਲਈ, ਧੰਨਵਾਦ ਜੀ।
Thank you. ਓਕੇ, ਆ ਜਾ ਪੁੱਤ, ਮੇਰੇ ਨਾਲ ਆ ਜਾ। ਗੱਡੀ ਚਲਾਉਣੀ?